ਪੰਜਾਬ ਦੀ ਬਰਬਾਦੀ ਦੀ ਤਸਵੀਰ ਇਹ ਵੀ ਆ, ਇਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ, ਕੋਈ ਪੁੱਛਗਿੱਛ ਨਹੀਂ। ਆਹ ਦੇਖ ਲਓ, ਛੇ ਟਾਹਲੀਆਂ ਸੀਗੀਆਂ ਇੱਥੇ ਸੜਕ ਤੇ ਖੜੀਆਂ, ਉਹ ਤੱਕ ਛੇ ਟਾਹਲੀਆਂ ਦੇਖ ਲਓ ਇੱਥੋਂ। ਆਹ ਦੇਖ ਲਓ, ਇੱਕ ਪੰਜਾਬ ਦੀ ਬਰਬਾਦੀ ਦੀ ਤਸਵੀਰ ਇਹ ਵੀ ਆ, ਇਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ, ਕੋਈ ਪੁੱਛਗਿੱਛ ਨਹੀਂ। ਆਹ ਦੇਖ ਲਓ, ਛੇ ਟਾਹਲੀਆਂ ਸੀਗੀਆਂ ਇੱਥੇ ਸੜਕ ਤੇ ਖੜੀਆਂ, ਉਹ ਤੱਕ ਛੇ ਟਾਹਲੀਆਂ ਦੇਖ ਲਓ ਇੱਥੋਂ। ਆਹ ਪੱਟ ਕੇ ਟੋਏ ਚੋਂ ਤਣਾ ਵੀ ਪੱਟ ਕੇ ਲੈ ਗਏ, ਮੁੱਦਾ ਹੀ ਗਾਇਬ ਕਰਤਾ। ਨਾਲ ਸੜਕ ਹੈ ਤੇ ਨਾਲ ਛੇ ਟਾਹਲੀਆਂ ਸੜਕ ਤੇ ਖੜੀਆਂ ਸੀ, ਇੱਥੇ ਤੱਕ ਸੜਕ ਦਾ ਥਾਂ ਹੈ ਕਿਉਂਕਿ ਨਾਲ ਖਾਲ ਵੀ ਆਉਂਦਾ। ਪਰਸੋਂ ਪੱਟ ਕੇ ਟਾਹਲੀਆਂ ਮੁੱਦਾ ਹੀ ਗਾਇਬ ਕਰਤਾ। ਮੈਂ ਡੀਐਸਪੀ ਨੂੰ ਫੋਨ ਕੀਤਾ, ਇਹ ਕਾਲੋ ਕੇ ਪਿੰਡ ਹੈ ਜ਼ਿਲ੍ਹੇ ਬਠਿੰਡੇ ਦਾ, ਠੱਗਾਂ ਦੇ ਵੱਜਦੇ ਜਿਨ੍ਹਾਂ ਦੇ ਖੇਤ 'ਚ ਖੜੇ ਆ। ਡੀਐਸਪੀ ਕਹਿੰਦਾ ਸਾਡੇ ਅਧਿਕਾਰ ਖੇਤਰ 'ਚ ਨਹੀਂ, ਜੰਗਲਾਤ ਵਾਲਿਆਂ ਨਾਲ ਗੱਲ ਕਰੋ। ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਸੜਕ ਵਾਲਿਆਂ ਨਾਲ ਗੱਲ ਕਰੋ। ਉਹ ਕਹਿੰਦੇ ਸਾਡੇ ਅਧਿਕਾਰ ਖੇਤਰ ਨਹੀਂ, ਪੰਚਾਇਤ ਨਾਲ ਗੱਲ ਕਰੋ। ਵੀਡੀਓ ਕਹਿੰਦਾ ਸਾਡੇ ਕੋਲ ਨਹੀਂ ਇਹਦਾ ਅਧਿਕਾਰ ਹੈਗਾ, ਐਸਡੀਐਮ ਕਹਿੰਦਾ ਸਾਡੇ ਕੋਲ ਨਹੀਂ, ਸਾਰੇ ਪੱਲਾ ਝਾੜ ਗਏ। ਇਹ ਆਉਂਦਾ ਕਿਹਦੇ ਅਧਿਕਾਰ ਖੇਤਰ 'ਚ ਆ? ਸਰਕਾਰ ਇਹਦਾ ਦੱਸ ਦੇ, ਸੜਕਾਂ ਕਿਹਦੀਆਂ ਨੇ, ਸੜਕਾਂ ਦੇ ਨਾਲ ਪਿਆ ਥਾਂ, ਨਾਲ ਪਏ ਖਾਲ ਕਿਹਦੇ ਐ? ਲੋਕਾਂ ਨੇ ਹਜ਼ਾਰਾਂ ਦਰਖਤ ਸੜਕਾਂ ਦੇ ਆਲੇ ਦੁਆਲੇ ਖੜੇ, ਪਹੀਆਂ ਦੇ ਉੱਤੇ ਖੜੇ, ਸਰਕਾਰੀ ਪਹੀਆਂ ਤੇ ਸਰਕਾਰੀ ਖਾਲਾਂ ਤੇ ਖੜੇ, ਪੱਟ ਕੇ ਮੁੱਦੇ ਹੀ ਗਾਇਬ ਕਰਤੇ। ਕੋਈ ਪੁੱਛਗਿੱਛ ਨਹੀਂ, ਕੋਈ ਵਾਲੀ ਵਾਰਸ ਨਹੀਂ, ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ। ਐਸ ਵਾਰ ਲੋਕਾਂ ਨੇ ਹਜ਼ਾਰਾਂ ਦਰਖਤਾਂ ਨੂੰ ਅੱਗਾਂ ਲਾਈਆਂ ਨੇ। ਕਿਉਂ? ਪਤਾ ਸੀਗਾ ਵੀ ਵੋਟਾਂ ਨੇ, ਕਿਹੜਾ ਕਿਸੇ ਨੇ ਪੁੱਛਣਾ, ਕਿਹੜਾ ਕੋਈ ਸੁਣਵਾਈ ਹੋਣੀ ਹੈ, ਕਿਹੜਾ ਕਿਸੇ ਨੇ ਕੋਈ ਕਹਿਣ ਆਉਣਾ, ਲਾ ਦਿਓ ਅੱਗ। ਹਜ਼ਾਰਾਂ ਦਰਖਤ ਫੂਕਤੇ, ਸੈਂਕੜੇ ਹਜ਼ਾਰਾਂ ਪੰਛੀ ਜਨੌਰ ਮਾਰਤੇ, ਵਿੱਚ ਹੀ ਮਚਾਤੇ ਆਂਡੇ ਬੱਚੇ, ਕਿੰਨੇ ਹੀ ਧਰਤੀ ਦਾ ਤੱਤ ਕਣ ਮਚਾਤਾ। ਇਹ ਬਰਬਾਦੀ ਦਾ ਜ਼ਿੰਮੇਵਾਰ ਕੌਣ ਆ ਯਾਰ? ਪੰਜਾਬੀਓ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਜੇ ਮਾੜੀਆਂ ਮੋਟੀਆਂ ਬਚੀਆਂ, ਬਦਾ ਬਚਣ ਦੇ ਕੋਈ ਹਾਲਾਤ ਨਜ਼ਰ ਆਉਂਦੇ ਨਹੀਂ, ਕਿਉਂਕਿ ਜਿਹੜੇ ਤਰੀਕੇ ਨਾਲ ਪਾਣੀ ਮੁੱਕੀ ਜਾਂਦੇ ਆ, ਧਰਤੀ ਰੇਗਿਸਤਾਨ ਬਣਨ ਵੱਲ ਵੱਧ ਰਹੀ ਆ, ਬੰਜਰ ਹੋਣ ਵੱਲ ਵੱਧ ਰਹੀ ਆ, ਹਾਲਾਤ ਰਹਿਣੇ ਨਹੀਂ ਵੀ ਤੁਹਾਡੀਆਂ ਨਸਲਾਂ ਇੱਥੇ ਇੱਥੇ ਜਿਉਂਦੀਆਂ ਰਹਿਣਗੀਆਂ। ਉਹ ਤੁਹਾਡੀ ਕਹਾਣੀ ਵੀ ਪੰਜਾਬੀਆਂ ਦੀ ਡਾਇਨਾਸੌਰ ਵਾਲੀ ਹੋਣੀ ਹੈ, ਜਿਵੇਂ ਦੁਨੀਆ ਤੋਂ ਉਹਨਾਂ ਦੀ ਪ੍ਰਜਾਤੀ ਲੋਪ ਹੋ ਗਈ, ਤੁਹਾਡੀ ਪ੍ਰਜਾਤੀ ਵੀ ਐਂ ਲੋਪ ਹੋਣੀ ਆ, ਤੇ ਜ਼ਿੰਮੇਵਾਰ ਤੁਸੀਂ ਆਪ ਹੋਣਾ। ਹੁਣ ਕੀ ਸਰਕਾਰ ਇਸ ਗੱਲ ਤੇ ਜਵਾਬ ਦੇਊਗੀ ਵੀ ਇਹਦਾ ਕੋਈ ਇੰਨਾ ਗੱਲਾਂ ਦਾ ਵਾਲੀ ਵਾਰਸ ਹੈਗਾ? ਇੱਕ ਪਾਸੇ ਸਰਕਾਰ ਕਹਿੰਦੀ ਹੈ ਦਰਖਤ ਲਾਓ, ਰੁੱਖ ਲਾਓ, ਅਸੀਂ ਸਹਾਇਤਾ ਕਰਾਂਗੇ, ਕਲੱਬਾਂ ਨੂੰ ਕਹਿੰਦੇ ਆ, ਪੰਚਾਇਤਾਂ ਨੂੰ ਕਹਿੰਦੇ ਆ। ਹਰ ਵਾਰੀ ਸਰਕਾਰਾਂ ਪੰਚਾਇਤਾਂ ਨੂੰ ਨਰਸਰੀਆਂ ਦੇ ਵਿੱਚੋਂ ਹਜ਼ਾਰਾਂ ਲੱਖਾਂ ਦਰਖਤ ਚੁਕਾਏ ਜਾਂਦੇ ਨੇ, ਪਰ ਜਿਹੜੇ ਐਡੀਆਂ ਐਡੀਆਂ ਮੋਟੀਆਂ ਟਾਹਲੀਆਂ ਯਾਰ ਦਸ ਦਸ ਵੀਹ ਵੀਹ ਸਾਲ ਚ ਬਣੀਆਂ, ਤੀਹ ਤੀਹ ਸਾਲ ਚ ਬਣੀਆਂ, ਪੱਟ ਕੇ ਫਨਾਹ ਕਰਤੀਆਂ, ਲੈ ਕੇ ਮਿੰਟ ਮਾਰਿਆ ਚੱਕ ਕੇ ਮੁੱਦਾ ਹੀ ਗਾਇਬ ਕਰ ਦਿੰਦੇ ਆ, ਉਹਦੀ ਕੋਈ ਸੁਣਵਾਈ ਹੈ ਨਹੀਂ।
ਕੀ ਫਾਇਦਾ ਫਿਰ ਡਰਾਮੇ ਕਰਨ ਦਾ? ਇੱਥੇ ਅਸੀਂ ਜੀ ਹਰਾ ਪੰਜ ਜੂਨ ਨੂੰ ਵਾਤਾਵਰਨ ਦਿਵਸ ਲੰਘ ਕੇ ਗਿਆ। ਕਿਹੜੇ ਵਾਤਾਵਰਨ ਦਿਵਸ ਮਨਾ ਲਿਆ ਜੀ? ਵਾਤਾਵਰਨ ਦਿਵਸ ਸੈਮੀਨਾਰ ਕਰਾਤਾ ਜੀ, ਲੋਕਾਂ ਨੂੰ ਕਹਿਤਾ ਜੀ ਰੁੱਖ ਲਾਓ ਜੀ, ਪ੍ਰਚਾਰ ਕਰਤਾ। ਕੀ ਫਾਇਦਾ ਇਹੋ ਜਿਹੇ ਡਰਾਮੇ ਕਰਨ ਦਾ, ਇਹੋ ਜਿਹੀਆਂ ਖਾਨਾ ਪੂਰਤੀਆਂ ਕਰਨ ਦਾ? ਐਡੇ ਐਡੇ ਲਾਏ ਦਰਖਤ ਤੀਹ ਤੀਹ ਸਾਲ ਦੇ, ਪੱਚੀ ਪੱਚੀ ਸਾਲ ਦੇ ਤਿਆਰ ਹੋਏ ਵੇ ਦਰਖਤ, ਅਗਲਾ ਪੱਟਣ ਲੱਗਿਆ ਮਿੰਟ ਲਾਉਂਦਾ। ਓਏ ਪੰਜਾਬ ਦੇ ਲੋਕੋ, ਓਏ ਬੇਅਕਲੋ, ਓਏ ਜੜ ਜੂਨੀ ਚ ਆਉਂਦੇ ਆ। ਗੁਰਬਾਣੀ ਕਹਿੰਦੀ ਹੈ, ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁ ਰਚ ਦੀਨੀ। ਜਿਹੜੀ ਇਹ ਉਤਪਤੀ ਹੋਈ ਹੈ, ਜਿੰਨਾ ਇੱਥੇ ਜੀਵ ਜੰਤੂ ਆ, ਬਨਸਪਤੀ ਹੈ, ਇਨਸਾਨ ਹੈ, ਜਾਨਵਰ ਹੈ, ਕੁੱਲ ਕੁੱਲ ਦੀ ਜਾਤੀ ਆ ਓਏ, ਕੁੱਲ 'ਚ ਜਾਨ ਹੈ, ਇਹਨਾਂ 'ਚ ਵੀ ਜਾਨ ਆ, ਇਹ ਵੀ ਜੜ ਜੂਨੀ ਚ ਆਉਂਦੇ ਆ। ਅਕਲ ਨੂੰ ਹੱਥ ਮਾਰੋ ਓਏ, ਅਕਲ ਨੂੰ ਹੱਥ ਮਾਰੋ। ਕਿਉਂ ਬਰਬਾਦ ਕਰ ਰਹੇ ਹੋ ਪੰਜਾਬ ਨੂੰ? ਕਿਉਂ ਤਬਾਹ ਕਰਨ ਦੇ ਤੁਲੇ ਹੋਏ ਆ ਪੰਜਾਬ ਨੂੰ? ਪੰਜਾਬ ਦੀ ਬਰਬਾਦੀ ਦੀ ਤਸਵੀਰ ਇਹ ਵੀ ਆ। ਇਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ, ਕੋਈ ਪੁੱਛ ਗਿੱਛ ਨਹੀਂ। ਆਹ ਦੇਖ ਲਓ, ਛੇ ਟਾਹਲੀਆਂ ਸੀਗੀਆਂ ਇੱਥੇ ਸੜਕ ਤੇ ਖੜੀਆਂ, ਉਹ ਤੱਕ ਛੇ ਟਾਹਲੀਆਂ ਦੇਖ ਲਓ ਇੱਥੋਂ।